ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਦਿਆਰਥੀ ਜਥੇਬੰਦੀਆਂ ਵੱਲੋਂ ਪੰਜਾਬ ਯੂਨੀਵਰਸਿਟੀ ਅ, ਪੰਜਾਬ ਯੂਨੀਵਰਸਿਟੀ ਅਥਾਰਟੀ ਦੇ ਨਾਲ, ਵਾਈਸ ਚਾਂਸਲਰ ਨਾਲ ਅੱਜ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸਾਡੀਆਂ ਜੋ ਮੁੱਖ ਮੰਗਾਂ ਸੀ, ਅ, ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰਨਾ, ਉਹਦੇ ਬਾਰੇ ਗੱਲ ਹੋਈ ਹੈ। ਜਿਹੜੇ ਪਿਛਲੇ ਸਾਲ ਬੱਚਿਆਂ ਦੇ ਉੱਤੇ ਪਰਚੇ ਹੋਏ ਨੇ ਉਹਨਾਂ ਬਾਰੇ, ਜੋ ਸਿਵਲ ਸੂਟ ਹੋਇਆ ਉਹਨਾਂ ਬਾਰੇ ਗੱਲ, ਜਿਸ ਦੇ ਵਿੱਚ ਵੀਸੀ ਵੱਲੋਂ ਇਹ ਸਾਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਉਹਨਾਂ ਦੀ ਇੱਕ ਜਿਹੜੀ ਪੋਜ਼ਿਟਿਵ ਟਾਕ ਹੈ ਉਹ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਨਾਲ ਚੱਲ ਰਹੀ ਹੈ ਤੇ ਆਸ ਉਮੀਦ ਕਰਦੇ ਹਾਂ ਅਸੀਂ ਕਿ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੀ ਜਿਹੜਾ ਸ਼ਡਿਊਲ ਹੈ ਉਹ ਜਾਰੀ ਹੋ ਜਾਵੇਗਾ। ਤੇ ਉਸ ਤੋਂ ਬਾਅਦ ਪਿਛਲੇ ਸਾਲ ਤੇਰਾਂ ਨਵੰਬਰ ਦੋ ਹਜ਼ਾਰ ਪ- ਅਹ ਦੋ ਹਜ਼ਾਰ ਚੌਵੀ ਨੂੰ ਜੋ ਚੌਦਾਂ ਬੱਚਿਆਂ ਦੇ ਉੱਤੇ, ਚੌਦਾਂ ਵਿਦਿਆਰਥੀਆਂ ਦੇ ਉੱਤੇ ਪਰਚੇ ਹੋਏ ਸੀ, ਵੀ ਉਹ ਪਰਚੇ ਵੀ ਵਾਪਸ ਲਏ ਜਾਣਗੇ ਤੇ ਜੋ ਸਿਵਲ ਸੂਟ ਹੈ ਵੱਖੋ ਵੱਖ ਜਥੇਬੰਦੀਆਂ ਤੇ ਹੋਏ ਸੀ, ਵੀ ਉਹ ਵੀ ਵਾਪਸ ਲੈਣ ਦੀ ਗੱਲਬਾਤ ਹੋਈ। ਉਸ ਤੋਂ ਇਲਾਵਾ ਵੀ ਇੱਕ ਜਿਹੜਾ ਜ਼ਰੂਰੀ ਡਿਸੀਜਨ ਉਹ ਇਹ ਲਿੱਤਾ ਗਿਆ ਹੈ ਕਿ ਬਿਨਾਂ ਸੈਨੇਟ ਦੀ ਹਾਜ਼ਰੀ ਤੋਂ, ਸੈਨੇਟ ਦੀ ਐਬਸੈਂਸ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਮੇਜਰ ਜਿਹੜਾ ਡਿਸੀਜਨ ਹੈ ਉਹ ਨਹੀਂ ਲਿਆ ਜਾਊਗਾ। ਜੋ ਯੂਨੀਵਰਸਿਟੀ ਦੀ ਬੇਸਿਕ ਫੰਕਸ਼ਨਿੰਗ ਹੈ ਡੇਲੀ ਰੂਟੀਨ ਦੀ, ਉਹ ਹੋਵੇ। ਜੋ ਸੈਨੇਟ ਦੀ ਗੈਰ ਹਾਜ਼ਰੀ ਦੇ ਵਿੱਚ ਜਿੰਨੇ ਵੀ ਡਿਸੀਜਨ ਹੋਏ ਨੇ ਨਵੀਂ ਸੈਨੇਟ ਬਣਨ ਦੇ ਉੱਤੇ, ਉਹਨਾਂ ਸਭ ਦਾ ਅ, ਜਿਹੜਾ ਰਿਵਿਊ ਦਿੱਤਾ ਜਾਊਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਿਜ਼ਰਵੇਸ਼ਨ ਪਾਲਿਸੀਆਂ ਯੂਨੀਵਰਸਿਟੀ ਦੇ ਵਿੱਚ ਲਾਗੂ ਹੋਣੀਆਂ ਚਾਹੀਦੀਆਂ ਨੇ, ਉਹਨਾਂ ਬਾਬਤ ਜਿਹੜੇ ਫੈਸਲੇ ਉਹ ਲਏ ਜਾਣ। ਤੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਗਾਤਾਰ ਨਿਰੰਤਰ ਅ, ਸ਼ਾਂਤਮਈ ਤਰੀਕੇ ਦੇ ਨਾਲ ਜਾਰੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜੇ ਕੁਝ ਦਿਨਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਫੈਸਲਾ ਉਹ ਨਹੀਂ ਆਉਂਦਾ, ਤਾਂ ਅਸੀਂ ਸੰਘਰਸ਼ ਨੂੰ ਤਿੱਖਾ ਕਰਦੇ ਹੋਏ ਹੋਰ ਅ, ਜਿਸ ਤਰੀਕੇ ਨਾਲ ਅਸੀਂ ਦਸ ਨਵੰਬਰ ਦੀ ਕਾਲ ਦਿੱਤੀ ਸੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਤਿੱਖੀ ਤੇ ਵੱਡੀ ਕਾਲ ਦਵਾਂਗੇ ਤੇ ਮੋਰਚਾ ਉਦੋਂ ਤੱਕ ਨਿਰੰਤਰ ਜਾਰੀ ਰਹੂਗਾ ਜਦੋਂ ਤੱਕ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਸ਼ਡਿਊਲ ਹੈ ਉਹ ਜਾਰੀ ਨਹੀਂ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।